ਇਸ ਤਰ੍ਹਾਂ ਕਿ ਕੱਲ੍ਹ ਸਾਬ ਵਿਕਰਮਜੀਤ ਸਿੰਘ ਮਜੀਠੀਆ ਨੇ ਮੇਰੇ ਉਸ ਬਿਆਨ ਦੇ ਜਿਹੜਾ ਸਿਕਿਉਰਿਟੀ ਦੇ ਨਾਲ ਸੰਬੰਧਿਤ ਸੀਗਾ ਉਹਦੇ ਬਾਰੇ ਬਾਅਦ ਦੇ ਵਿੱਚ ਸ਼ਾਮ ਨੂੰ ਇੱਕ ਟਿੱਪਣੀ ਕੀਤੀ ਕਿ ਜੇ ਮੈਂ ਇੰਨਾ ਮਾੜਾ ਤੇ ਅਮਨ ਅਰੋੜਾ ਮੇਰੇ ਨਾਲ ਗੋਡੇ ਨਾਲ ਗੋਡਾ ਜੋੜ ਕੇ ਬੈਠੇ ਨੇ ਉਹਨਾਂ ਨੇ ਆਹ ਫੋਟੋ ਵੀ ਹੈ ਜਿਹੜੀ ਸ਼ਾਇਦ ਇਹੀ ਫੋਟੋ ਤੁਹਾਨੂੰ ਦਿਖਾਈ ਹੋਊਗੀ ਦੇਖੋ ਇਸ ਤਰ੍ਹਾਂ ਕਿ ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਨੂੰ ਮੈਂ ਕਹਿਣਾ ਚਾਹੂੰਗਾ ਕਿ ਤੁਸੀਂ ਜਿਹੜਾ ਤਾਂ ਹੈਗਾ ਸਿਕਿਉਰਿਟੀ ਦਾ ਮਸਲਾ ਇਹਦੇ ਵਿੱਚ ਦੋ ਗੱਲਾਂ ਨੇ ਹੁਣ ਜਿਹੜਾ ਤਾਂ ਹੈਗਾ ਸਿਕਿਉਰਿਟੀ ਦਾ ਮਸਲਾ ਉਹ ਤਾਂ ਉਹਦੇ ਬਾਰੇ ਬਿਹਤਰ ਕਿਹਦੀ ਕਿੰਨੀ ਸਿਕਿਉਰਿਟੀ ਕਿਹਨੂੰ ਚਾਹੀਦੀ ਹੈ ਕਿਹਨੂੰ ਨਹੀਂ ਚਾਹੀਦੀ ਹੈ ਕਿ ਕਿਦੀ ਘਟਾਉਣੀ ਹੈ ਕਿਦੀ ਵਧਾਉਣੀ ਹੈ ਉਹ ਤਾਂ ਪੰਜਾਬ ਸਰਕਾਰ ਦਾ ਅੱਜ ਤੋਂ ਨਹੀਂ ਸਾਰੀਆਂ ਸਰਕਾਰਾਂ ਦੇ ਵੇਲੇ ਤੋਂ ਇੱਕ ਪ੍ਰੋਪਰ ਸਿਸਟਮ ਰਿਹਾ ਹੈ ਕਿ ਥ੍ਰੈਟ ਪਰਸੈਪਸ਼ਨ ਦੀ ਪੰਜਾਬ ਪੁਲਿਸ ਅਸੈਸਮੈਂਟ ਕਰਦੀ ਹੈ ਉਹਦੇ ਬੇਸਿਸ ਦੇ ਉੱਪਰ ਸਿਕਿਉਰਿਟੀ ਰਿਵਿਊ ਕਮੇਟੀ ਬੈਠਦੀ ਹੈ ਤੇ ਉਹ ਸਿਕਿਉਰਿਟੀ ਹੈ ਜਿਹੜੀ ਉਹ ਵਧਾਈ ਜਾਂ ਘਟਾਈ ਜਾਂਦੀ ਹੈ ਇਹ ਪ੍ਰੋਸੈਸ ਹੈ ਔਰ ਇਹਦੇ ਬਾਰੇ ਜਾਂ ਤਾਂ ਮੇਰੇ ਨਾਲੋਂ ਬਿਹਤਰ ਜਾਣਕਾਰੀ ਹੈ ਜਿਹੜੀ ਉਹ ਡੀਜੀਪੀ ਪੰਜਾਬ ਜਾਂ ਹੋਮ ਮਿਨਿਸਟਰ ਸਰਦਾਰ ਭਗਵੰਤ ਸਿੰਘ ਜਿਹੜੇ ਕਿ ਮੁੱਖ ਮੰਤਰੀ ਵੀ ਨੇ ਸਾਡੇ ਮਾਨਯੋਗ ਜਾਂ ਉਹ ਦੇ ਸਕਦੇ ਨੇ ਕਿਉਂਕਿ ਮਹਿਕਮਾ ਉਹਨਾਂ ਕੋਲੇ ਹੈ ਪਰ ਮੈਂ ਮੇਰਾ ਜੋ ਮੈਂ ਕਿਹਾ ਸੀਗਾ ਮੈਂ ਵਿਕਰਮਜੀਤ ਸਿੰਘ ਮਜੀਠੀਆ ਨੂੰ ਕਿਉਂਕਿ ਰੋਜ਼ ਬਿਨਾਂ ਗੱਲ ਤੋਂ ਬਿਨਾਂ ਕਿਸੇ ਸਿਰ ਪੈਰ ਤੋਂ ਉਹ ਜਿਸ ਤਰੀਕੇ ਦੇ ਨਾਲ ਸਾਡੀ ਪਾਰਟੀ ਨੂੰ ਮੇਰੀ ਪਾਰਟੀ ਨੂੰ ਜਿਹਦਾ ਮੈਂ ਸੂਬੇ ਦਾ ਪ੍ਰਧਾਨ ਆ ਉਹਨੂੰ ਸਵੇਰੀ ਭੰਡਣ ਖੜ ਜਾਂਦੇ ਨੇ ਮੈਂ ਇਸ ਗੱਲ ਕਰਕੇ ਉਹਨਾਂ ਨੂੰ ਜਵਾਬ ਦਿੱਤਾ ਸੀਗਾ ਇਹ ਕਿ ਮੈਨੂੰ ਇਹ ਜੀ ਕੋਈ ਗੱਲ ਨਜ਼ਰ ਨਹੀਂ ਆਉਂਦੀ ਹੈਗੀ ਸਿਕਿਉਰਿਟੀ ਪ੍ਰੋਵਾਈਡ ਕਰਨਾ ਹਰ ਬੰਦੇ ਨੂੰ ਉਹਦੇ ਸਟੇਚਰ ਮੁਤਾਬਕ ਉਹਦੇ ਕਦਮ ਮੁਤਾਬਕ ਤੇ ਥ੍ਰੈਟ ਪਰਸੈਪਸ਼ਨ ਮੁਤਾਬਕ ਸਰਕਾਰ ਦੀ ਜ਼ਿੰਮੇਵਾਰੀ ਹੈ ਮੈਂ ਸਹਿਮਤ ਹਾਂ ਇਸ ਗੱਲ ਦੇ ਨਾਲ ਪਰ ਰੋਜ਼ ਬਿਨਾਂ ਗੱਲ ਤੋਂ ਤੁਸੀਂ ਮੇਰੀ ਪਾਰਟੀ ਨੂੰ ਭੰਡਣ ਖੜ ਜਾਂਦੇ ਹੋ ਬਿਨਾਂ ਗੱਲ ਤੋਂ ਗਾਲਾਂ ਕੱਢਣ ਲੱਗ ਜਾਂਦੇ ਹੋ ਮੈਂ ਇਹ ਕਿਹਾ ਕਿ ਮੈਨੂੰ ਇਹ ਇਹਦੇ 'ਚ ਕੋਈ ਲੌਜਿਕ ਨਹੀਂ ਸਮਝ ਆਉਂਦਾ ਕਿ ਇੱਕ ਇਹੋ ਜਿਹਾ ਵਿਅਕਤੀ ਜਿਹਦੇ ਜਿਹਦੇ ਤੇ ਉੱਪਰ ਕੋਈ ਉਂਗਲਾਂ ਵੀ ਉੱਡਦੀਆਂ ਰਹੀਆਂ ਹੁਣ ਤੇ ਐਕਸ ਮਿਨਿਸਟਰ ਹੋਵੇ ਉਹਨੂੰ ਰ ਦੇਸ਼ ਦੇ ਰਾਸ਼ਟਰਪਤੀ ਜਿੰਨੀ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਜਿੰਨੀ ਸਿਕਿਉਰਿਟੀ ਮਿਲੇ ਇਹ ਮੇਰੀ ਸਮਝ ਤੋਂ ਕਿ ਹਰੇ ਕਿਸੇ ਦੀ ਸਮਝ ਤੋਂ ਬਾਹਰ ਹੈ ਇਹ ਮੈਂ ਜ਼ਰੂਰ ਕਹ ਹੈ ਠੋਕ ਕੇ ਕਹ ਕੱਲ ਵੀ ਕਹਤੇ ਅੱਜ ਵੀ ਕਹਿਣਾ ਹੁਣ ਉਸ ਤੋਂ ਬਾਅਦ ਜਿਹੜੀ ਵਾਸਤੇ ਅੱਜ ਤੁਹਾਡੇ ਰੂਬਰੂ ਹੈ ਤੁਸੀਂ ਸਾਰੇ ਪਹੁੰਚੋ ਇੱਥੇ ਉਹਨਾਂ ਨੇ ਜਿਹੜੀ ਗੱਲ ਕਹੀ ਕਿ ਅਮਨ अरोड़ा ਜੇ ਬਿਕਰਮਜੀਤ ਸਿੰਘ ਮਜੀਠੀਆ ਇੰਨੇ ਮਾਰ ਤੇ ਅਮਨ अरोड़ा ਗੋਡੇ ਨਾਲ ਗੋਡਾ ਜੋੜ ਕੇ ਕਿਉਂ ਬੈਠਾ ਆ ਫੋਟੋ ਉਹਨਾਂ ਨੇ ਦਿਖਾਈ ਹੈ ਮਜੀਠੀਆ ਸਾਹਿਬ ਮੈਨੂੰ ਨਾ ਸ਼ੌਂਕ ਕੱਲ ਸੀ ਤੁਹਾਡੇ ਨਾਲ ਗੋਡੇ ਨਾਲ ਗੋਡਾ ਜੋੜ ਕੇ ਬੈਠਣ ਦਾ ਨਾ ਅੱਜ ਤੇ ਨਾ ਹੀ ਕਦੇ ਮੈਨੂੰ ਲੱਗਦਾ ਤਾਂ ਉਮਰ ਕਦੇ ਹੋਊਗਾ ਹੁਣ ਸੱਚਾਈ ਇਸ ਚ ਇਹ ਹੈ ਕਿ ਮਜੀਠੀਆ ਸਾਹਿਬ ਨੂੰ ਆਦਤ ਹੈ ਸ਼ੁਰਲੀਆਂ ਛੱਡਣ ਦੀ ਉਹਨਾਂ ਕੋਲ ਗੱਲ ਇੰਨੀ ਕੁ ਹੁੰਦੀ ਹੈ ਰਾਈ ਦਾ ਪਹਾੜ ਬਣਾ ਕੇ ਉਹ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਤੇ ਲੋਕਾਂ ਨੂੰ ਇਹ ਲੱਗਦਾ ਹੈ ਵੀ ਜਿਵੇਂ ਸਾਰੀ ਦੁਨੀਆ ਭਰ ਦੀ ਜਹਾਨ ਦੀ ਖਬਰ ਹੈ ਜਿਹੜੀ ਉਹ ਕੱਲੇ ਬਿਕਰਮ ਜੀਠੇ ਕੋਲ ਹੀ ਹੁੰਦੀ ਹੈ ਹੁਣ ਅਸਲ ਕੀ ਹੈ ਆਹਾ ਫੋਟੋ ਹੈ ਜਿਹੜੀ ਉਹਨਾਂ ਨੇ ਦਿਖਾਈ ਹੈ ਇਹ ਜਮਾਂ ਸੱਚੀ ਹੈ ਅੱਜ ਤੋਂ ਤਕਰੀਬਨ 15 ਦਿਨ ਪਹਿਲਾਂ ਪਰ ਇਹ ਫੋਟੋ ਹੈ ਕਿੱਥੋਂ ਦੀ ਫੋਟੋ ਸਹੀ ਹੈ ਸੱਚੀ ਹੈ ਪਰ ਜਿਹੜੀ ਗੱਲ ਉਹਨਾਂ ਨੇ ਬਣਾ ਬਣਾ ਕੇ ਛੁੱਟੀ ਕਿ ਜੀ ਅਮਨ अरोੜਾ ਮੈਨੂੰ ਇੱਥੇ ਬੈਠਾ ਸੀਗਾ ਮੈਨੂੰ ਕਹਿੰਦਾ ਜੀ ਕਿ ਭਗਵੰਤ ਮਾਨ ਨੇ ਤਾਂ ਬੇੜਾ ਗਰਕ ਕਰਤਾ ਜੀ ਇਹ ਕਰਤਾ ਜੀ ਉਹ ਕਰਤਾ ਜੀ ਆਪਦੀ ਮੁੱਖ ਮੰਤਰੀ ਨੂੰ ਨਿੰਦੀਆ ਮੈਂ ਵਿਕਰਮਜੀਤ ਸਿੰਘ ਮਜੀਠੀਆ ਨੂੰ ਚੈਲੰਜ ਕਰਦਾ ਕਿ ਵਿਕਰਮ ਮਜੀਠੀਆ ਬੈਠਾ ਜਰੂਰਾਂ ਨਾਲ ਆ ਬੈਠਾ ਕਿੱਥੇ ਆ ਜੋ ਪੀਪੀਐਸਸੀ ਦੇ ਮੈਂਬਰ ਨੇ ਜਿਨ੍ਹਾਂ ਕੋਲ ਚਾਰਜ ਵੀ ਹੈ ਚੇਅਰਮੈਨ ਦਾ ਬੱਬੂ ਤੀਰ ਉਹਨਾਂ ਦੇ ਫਾਰਮ ਹਾਊਸ ਤੇ ਉਹਨਾਂ ਨੇ ਖੰਡਪਾਟ ਸਾਹਿਬ ਦਾ ਭੋਗ ਰੱਖਿਆ ਸੀਗਾ ਉਥੋਂ ਦੀ ਫੋਟੋ ਇਹ ਹੈ ਤੇ ਉੱਥੇ ਹੋਇਆ ਜਦੋਂ ਮੈਂ ਗਿਆ ਮੇਰੇ ਜਾਂਦੇ ਨੂੰ ਬਿਕਰ ਮਜੀਠਿਆ ਤੇ ਬਾਕੀ ਸਾਰੇ ਲੋਕ ਬੈਠੇ ਸੀਗੇ ਮੈਂ ਉਹਨਾਂ ਦੇ ਨਾਲ ਅਗਲੇ ਪਾਸੇ ਬੈਠ ਗਿਆ ਪਾਠ ਚੱਲ ਰਿਹਾ ਸੀਗਾ ਹਜ਼ੂਰੀ ਰਾਗੀ ਭਾਈ ਹਰਜਿੰਦਰ ਸਿੰਘ ਉਹ ਪਾਠ ਕਰ ਰਹੇ ਸੀਗੇ ਸਾਰੀ ਸੰਗਤ ਬੈਠ ਕੇ ਉਹਨਾਂ ਦੇ ਦਾ ਪਾਠ ਹੈ ਜਿਹੜਾ ਸ਼ਬਦ ਹੈ ਜਿਹੜਾ ਉਹ ਸੁਣ ਰਹੀ ਸੀਗੀ ਮੈਂ ਉਥੇ 15 20 ਮਿੰਟ ਅੱਧਾ ਘੰਟਾ ਬੈਠਿਆ ਤੇ ਉਥੋਂ ਦੁਆਰਾ ਮੱਥਾ ਟੇਕ ਕੇ ਉੱਠ ਕੇ ਚਲਾ ਗਿਆ ਕਿਉਂਕਿ ਉਸੇ ਦਿਨ ਡਾਕਟਰ ਬਲਬੀਰ ਸਿੰਘ ਨੇ ਜਿਹੜੇ ਉਹਨਾਂ ਦੀ ਮਾਤਾ ਦਾ ਭੋਗ ਸੀਗਾ ਪਟਿਆਲੇ ਮੈਂ ਮੇਰੇ ਨਾਲ ਖੁੱਡੀਆਂ ਸਾਹਿਬ ਉਹ ਵੀ ਉੱਠ ਕੇ ਆ ਗਏ ਸੀ ਦੋਨਾਂ ਨੇ ਇਕੱਠੇ ਜਾਣਾ ਸੀਗਾ ਜੇ ਇਸ ਤੋਂ ਵੱਧ ਸਾਡੀ ਜ਼ੁਬਾਨ ਵੀ ਸਾਂਝੀ ਹੋਈ ਹੋਵੇ ਇੱਕ ਜਦੋਂ ਉੱਠਣ ਲੱਗੇ ਉਦੋਂ ਸਤਸ੍ਰੀਕਾਲ ਜੀ ਸਤਸ੍ਰੀਕਾਲ ਜੀ ਉਹ ਸਾਰਿਆਂ ਨਾਲ ਜ਼ਰੂਰ ਹੋਈ ਹੈ ਪਾਠ ਦੇ ਉੱਪਰ ਬੈਠ ਕੇ ਮੈਂ ਐਡਾ ਕਮਲਾ ਤਾਂ ਹੈ ਨਹੀਂਗਾ ਵਿਕਰਮ ਮਜੀਠੀਆ ਸਾਹਿਬ ਕਿ ਪਾਠ ਦੇ ਉੱਪਰ ਬੈਠ ਕੇ ਤੁਹਾਡੇ ਨਾਲ ਮੈਂ ਭਗਵੰਤ ਮਾਨ ਦੀ ਜੇ ਪੰਜਾਬ ਸਰਕਾਰ ਦੀਆਂ ਗੱਲਾਂ ਕਰਾਂ ਵੀ ਕਿਹੜੇ ਡੋਬੇ ਡੋਬ ਤਾਂ ਕਿਹਨੇ ਤਾਰਤਾ ਜੇ ਇਸ ਗੱਲ ਤੋਂ ਪੋਰਾ ਵੱਧ ਅੱਧੀ ਗੱਲ ਵੀ ਅੱਧਾ ਪਰਸੈਂਟ ਵੀ ਕੋਈ ਗੱਲ ਹੋਈ ਹੋਵੇ ਤਾਂ ਵਿਕਰਮਜੀਤ ਸਿੰਘ ਮਜੀਠੀਆ ਨੂੰ ਮੈਂ ਕਹਿਣਾ ਚਾਹੂੰਗਾ ਇੱਕ ਫੋਟੋ ਨਹੀਂ ਹੈਗੀਆਂ ਇਹ ਵੀਰ ਮੇਰਿਓ ਇਹ ਇਹ 27 ਫੋਟੋ ਨੇ ਮੇਰੇ ਕੋਲੇ ਤੁਹਾਨੂੰ ਸਾਰੀਆਂ ਭੇਜ ਦੇਣਾ ਇਹਦੇ ਵਿੱਚ ਇਹਨਾਂ ਫੋਟੋਆਂ ਦੇ ਵਿੱਚ ਜੇ ਮੇਰੀ ਗੱਲ ਮੈਂ ਸਚਾਂ ਸਹੀਆਂ ਕਿ ਵਿਕਰਮ ਮਜੀਠੀਆ ਸੱਚਾ ਝੂਠਾ ਹੈ ਪਾਈ ਹਰਜਿੰਦਰ ਸਿੰਘ ਰਾਗੀ ਪਾਠ ਕਰ ਰਹੇ ਨੇ ਇਹਨਾਂ ਫੋਟੋਆਂ ਦੇ ਵਿੱਚ ਪੈ ਵੀ ਸਿੱਧੂ ਤਲਵੰਡੀ ਸੱਬੋ ਵਾਲੇ ਉਹ ਵੀ ਆਉਣਗੇ ਇਹਨਾਂ ਫੋਟੋਆਂ ਦੇ ਵਿੱਚ ਫਤੇਜੰਗ ਸਿੰਘ ਬਾਜਵਾ ਵੀ ਹਾਜ਼ਰ ਸੀਗੇ ਇਹਨਾਂ ਫੋਟੋਆਂ ਦੇ ਵਿੱਚ ਪ੍ਰਤਾਪ ਬਾਜਵਾ ਵੀ ਸੀਗੇ ਇਹਨਾਂ ਫੋਟੋਆਂ ਦੇ ਵਿੱਚ ਆ ਸਾਰੇ ਤੁਹਾਨੂੰ ਮੈਂ ਫੋਟੋ ਭੇਜ ਦੇਣਾ ਕੱਲੇ-ਕੱਲੇ ਬੰਦੇ ਨੂੰ ਜਾ ਕੇ ਪੁੱਛ ਲਿਓ ਵੀ ਜੇ ਉਹਨਾਂ ਨੇ ਅਮਨ ਰੋੜੇ ਤੇ ਵਿਕਰਮ ਜੀਠੀਏ ਨੂੰ ਕੋਈ ਗੱਲਾਂ ਮਾਰਦੇ ਦੇਖਿਆ ਤੇ ਸੱਚ ਝੂਠ ਦਾ ਨਤਾਰਾ ਜਿਹੜਾ ਉਹਦੀ ਹੋ ਜੂਗਾ ਭਾਈ ਹਰਜਿੰਦਰ ਸਿੰਘ ਰਾਗੀ ਜੀ ਨੂੰ ਪੁੱਛ ਲਿਓ ਜਾ ਕੇ ਵੀ ਅਮਨ ਰੋੜੇ ਤੇ ਵਿਕਰਮ ਜੀਠੀਏ ਨੇ ਕੋਈ ਗੱਲਾਂ-ਵੱਤਾਂ ਮਾਰੀਆਂ ਨੇ ਕਿ ਨਹੀਂ ਮਾਰੀਆਂ ਨੇ ਪਾਠ ਤੇ ਉਹ ਬੈਠੇ ਨੇ ਹੋਰ ਥਾਂ ਹੈ ਕੋਈ ਨਹੀਂ ਮੈਂ ਜਾ ਕੇ ਬਰਾਬਰ ਬੈਠ ਕੇ ਮੂਰੇ ਬੈਠ ਸੁਣ ਲਓ ਸੁਣ ਲਓ ਮੇਰੀਆਂ ਸੁਣ ਲਓ ਹੁਣ ਵਿਕਰਮ ਜੀਠੀਆ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਤੈਨੂੰ ਭਰਾ ਮੇਰਾ ਗੱਲ ਇਹ ਐ ਵੀ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਇੱਕ ਝੂਠੀ ਕਹਾਣੀ ਤੁਸੀਂ ਗੜ ਕੇ ਉਹ ਮੇਰੇ ਸਿਰ ਮੜ ਰਹੇ ਹੋ ਜੇ ਸਹੀ ਹੋ ਸੱਚੇ ਹੋ ਤੇ ਯਾਦਰ ਦਰਬਾਰ ਸਾਹਿਬ ਤੁਸੀਂ ਚੜਜੋ ਤੇ ਯਾਦਰ ਦਰਬਾਰ ਸਾਹਿਬ ਮੈਂ ਚੜ ਜਾਣਾ ਆ ਕੱਲੇ-ਕੱਲੇ ਬੰਦੇ ਨੂੰ ਜਿਹੜੇ ਮੈਂ ਤੁਹਾਨੂੰ ਨਾਮ ਲਏ ਨੇ ਕੱਲੇ-ਕੱਲੇ ਬੰਦੇ ਨੂੰ ਜਾ ਕੇ ਪੁੱਛ ਲਿਓ ਵੀ ਅਮਨ ਰੋੜੇ ਨੂੰ ਵਿਕਰਮ ਜੀਠੀਏ ਨਾਲ ਕੋਈ ਗੱਲਾਂ ਕਰਦੇ ਦੇਖਿਆ ਪਾਠ ਤੇ ਦੁਨੀਆ ਬੈਠੀ ਹੈ ਮੂਰੇ ਜਾ ਕੇ ਮੈਂ ਬੈਠ ਗਿਆ ਤੇ ਗੋਡੇ ਨਾਲ ਮੈਨੂੰ ਹੁਣ ਪਰ ਥੋਡੀਆਂ ਮੈਨੂੰ ਵੀ ਇਹ ਲੱਗਦਾ ਸੀਗਾ ਵੀ ਸ਼ਾਇਦ ਤੁਸੀਂ ਕਦੇ ਕੱਚੀ ਔਰ ਹਲਕੀ ਗੱਲ ਕਰਦੇ ਨਹੀਂ ਹੈਗੇ ਪਰ ਵਿਕਰਮ ਜੀਠਿਆ ਜੀ ਥੋਡੀ ਇਸ ਗੱਲ ਤੋਂ ਮੈਨੂੰ ਇੱਕ ਗੱਲ ਪਤਾ ਲੱਗ ਗਿਆ ਵੀ ਤੁਸੀਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਇੱਕ ਹਲਕੀ ਹੋਛੀ ਔਰ ਘਟੀਆਂ ਗੱਲ ਸਿਰਫ ਆਪਦੀ ਰਾਜਨੀਤੀ ਚਮਕਾਉਣ ਤੇ ਬਚਾਉਣ ਦੇ ਲਈ ਤੁਸੀਂ ਕਰ ਸਕਦੇ ਹੋ ਮੇਰੀ ਤੁਹਾਨੂੰ ਬੇਨਤੀ ਇਹ ਹੈ ਕਿ ਜਾਂ ਤਾਂ ਹੁਣ ਇਹ ਚੈਲੰਜ ਮਨਜ਼ੂਰ ਕਰ ਲਿਓ ਕਿ ਇਹ ਚੈਲੰਜ ਮਨਜ਼ੂਰ ਕਰ ਲਿਓ ਦੁਆਰਾ ਕਹਿ ਰਿਹਾ ਮੈਂ ਕਿ ਮੈਂ ਤੁਹਾਡੇ ਨਾਲ ਬੱਬੂ ਤੀਰਜੀਆਂ ਦੇ ਫਾਰਮ ਹਾਊਸ ਦੇ ਉੱਪਰ ਬੈਠ ਕੇ ਮੈਂ ਤੁਹਾਡੇ ਨਾਲ ਕੋਈ ਵੀ ਸਿਆਸੀ ਗੱਲ ਕੀਤੀ ਹੋਵੇ ਸਵਾਏ ਇੱਕ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਤੋਂ ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇਹੋ ਜਿਹਾ ਝੂਠਾ ਬੰਦਾ ਇਹੋ ਜਿਹਾ ਗੁਰੂ ਦੀ ਹਾਜ਼ਰੀ ਦੇ ਵਿੱਚ ਕਹਾਣੀਆਂ ਘੜਨ ਵਾਲਾ ਬੰਦਾ ਮੈਨੂੰ ਸ਼ੋਸ਼ੇ ਛੱਡਣ ਦੀ ਆਦਤ ਨਹੀਂ ਹੈਗੀ ਨਾ ਮੈਨੂੰ ਜਵਲੀਆਂ ਮਾਰਨ ਦੀ ਆਤ ਹੈ ਜੇ ਮੈਂ ਇਹ ਕਹਾ ਕਿ ਵਿਕਰਮ ਮਜੀਠੀਆ ਮੈਨੂੰ ਕਿਤੇ ਕਹਿੰਦਾ ਜੀ ਕਿ ਸਾਡਾ ਤਾਂ ਪਣੋਈ ਹੈ ਜਿਹੜਾ ਉਹੀ ਨਹੀਂ ਖੇੜਾ ਛੜਦਾ ਹੈਗਾ ਅਕਾਲੀ ਦਲ ਦਾ ਵੇੜਾ ਡੋਪਦਾ ਉਹ ਤਾਂ ਖੇੜਾ ਛੜਾਵੇ ਇਹ ਗੱਲਾਂ ਵਿੱਚ ਗੱਲ ਬਣਦੀ ਹੈ ਬਈ ਸੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਇਹ ਹੈ ਜਿੰਨੇ ਬੰਦੇ ਨੇ 27 ਫੋਟੋਆਂ ਨੇ ਤੁਹਾਨੂੰ ਫਾਰਵਰਡ ਕਰ ਦੇਣਾ ਕੱਲੇ-ਕੱਲੇ ਬੰਦੇ ਨੂੰ ਜਾ ਕੇ ਮਜੀਠੇ ਵਾਲੇ ਤਸੱਲੀ ਕਰਨ ਤੁਸੀਂ ਮੀਡੀਆ ਵਾਲੇ ਤਸੱਲੀ ਕਰੋ ਤੇ ਜੇ ਤਸੱਲੀ ਥੋੜੀ ਨਾ ਹੋਵੇ ਸੁਣੋ ਜੇ ਤੁਹਾਡੀ ਤਸੱਲੀ ਨਾ ਹੋਵੇ ਤੇ ਬਿਕਰਮਜੀਠੀ ਨਾਲ ਉਹਦੀ ਤਸੱਲੀ ਕਰਾਉਣੀ ਹੋਵੇ ਤੇ ਯਾ ਉਹਦੇ ਜਵਾਕ ਨੂੰ ਲੈ ਕੇ ਦਰਬਾਰ ਸਾਹਿਬ ਉਹ ਚੜ੍ਹ ਜੇ ਤੇ ਨਹੀਂ ਬੈ ਚੜਦਾ ਇਹ ਛੁਰਲੀ ਛੱਡੀ ਕਿਉਂ ਮਜੀਠੀ ਉਹ ਸੁਣ ਤਾਂ ਉਹ ਯਾਰ ਮੇਰੀ ਗੱਲ ਸਮਝੋ ਉਹਦਾ ਆਦੀ ਆਦਤ ਬਣ ਚੁੱਕੀ ਇਹ ਛੁਰਲੀ ਛੱਡੀ ਕਿਉਂ ਨੇ ਛੁਰਲੀ ਛੱਡੀ ਛੁਰਲੀ ਕਿਉਂ ਛੱਡਦੇ ਉਹ ਤੁਸੀਂ ਹੁਣ ਇੱਕ ਇਹ ਛੁਰਲੀ ਉਹਨੂੰ ਅੱਜ ਤੱਕ ਕਦੇ ਬਿਕਰਮਜੀਠੀ ਨੂੰ ਕਿਸੇ ਨੇ ਛੁਰਲੀਆਂ ਦਾ ਜਵਾਬ ਦਿੱਤਾ ਨਹੀਂ ਹੈਗਾ ਪਰ ਉਹਨੂੰ ਕਹੇ ਹੁਣ ਕੋਨੇ ਗੱਧਾ ਸਿੰਘ ਫਸਾਲੇ ਇਹ ਅਮਨ ਅਰੋੜਾ ਕਿਤੇ ਐਵੇਂ ਭਲੇਖੇ ਜਨਾਰੇਗੀ ਸਾਰੇ ਭਲੇਖੇ ਦੂਰ ਕਰ ਦੂੰ ਤੇਰੇ ਮੈਂ ਰੋਣਾ ਸਭ ਲੱਗਦਾ ਕਿ ਹੁਣ ਜਿੱਦਾਂ ਅੱਗੇ ਕਹਿੰਦਾ ਕਿ ਜਦੋਂ ਪਾਰਟੀ ਦੇ ਆਪਸੀ ਮਤਭੇਦ ਹੋ ਸਕਦੇ ਪਾਰਟੀਆਂ ਦੇ ਮਤਭੇਦ ਹੋ ਸਕਦੇ ਨੇ ਕਹਿੰਦੇ ਪਰਸਨਲੀ ਇੱਕੋ ਜੇ ਹੋ ਜਾਣੇ ਕਿ ਲੱਗਦਾ ਕਿ ਹੁਣ ਇਨਸਾਨੀਅਤ ਤੌਰ ਤੇ ਵੀ ਕਿਸੇ ਦੂਸਰੇ ਪਾਰਟੀ ਨਾਲ ਬਹਿਣਾ ਔਕਾ ਹੋ ਗਿਆ ਮੈਂ ਆਹੀ ਤਾਂ ਹੁਣ ਮੈਂ ਮੈਂ ਇਹ ਉਸ ਦਿਨ ਬੈਠੇ ਸੀਗੇ ਹੁਣ ਮੈਂ ਪ੍ਰਮਾਤਮਾ ਨੂੰ ਉਸ ਦਿਨ ਤਾਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਸੀਗੇ ਹੁਣ ਮੈਂ ਤੁਹਾਡੇ ਮੀਡੀਆ ਦੇ ਸਾਹਮਣੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਗੁਰੂ ਸਾਹਿਬ ਇਹ ਜੇ ਬੰਦੇ ਨਾਲ ਕਦੇ ਆਪਦੀ ਹਜ਼ੂਰੀ 'ਚ ਜਿਹਨਾਂ ਬਿਠਾਇਓ ਮੈਨੂੰ ਇਹ ਜਿਹੇ ਬੰਦੇ ਤੋਂ ਦੂਰ ਹੀ ਰੱਖਿਓ ਜਿਹੜੇ ਨਿਰਾ ਹੀ ਝੂੜ ਦਾ ਪਲੰਦਾ ਬੁਣਦੇ ਹੁਣ ਸੋ ਵਿਕਰਮ ਜੀਠੀਆ ਦੁਆਰਾ ਚੈਲੰਜ ਕਰਦਾ ਦੁਆਰਾ ਚੈਲੰਜ ਕਰਦਾ ਤੀਜੀ ਵਾਰੀ ਕਰ ਰਿਹਾ ਜੇ ਥੋੜੀ ਗੱਲ ਸਹੀ ਹੈ ਕਿ ਬੱਬੂ ਤੀਰਜਾ ਦੇ ਫਾਰਮ ਤੇ ਇੰਨਾ ਫੋਟੋਆਂ ਦੇ ਵਿੱਚ ਮੈਂ ਤੁਹਾਡੇ ਨਾਲ ਕੋਈ ਸਿਆਸੀ ਗੱਲ ਵੀ ਕੀਤੀ ਹੋਵੇ ਭਗਵੰਤ ਮਾਨ ਬਾਰੇ ਜਾਂ ਪੰਜਾਬ ਸਰਕਾਰ ਬਾਰੇ ਜਾਂ ਆਮ ਆਦਮੀ ਪਾਰਟੀ ਬਾਰੇ ਜਾਂ ਕੋਈ ਤੁਸੀਂ ਮੇਰੇ ਨਾਲ ਕੀਤੀ ਹੋਵੇ ਤੇ ਯਾ ਤਾਂ ਜਵਾਕਰ ਨੂੰ ਲੈ ਕੇ ਦਰਬਾਰ ਸਾਹਿਬ ਤੁਸੀਂ ਝੜਦੋ ਨਹੀਂ ਭਰਾ ਮੈਂ ਝੜਦਾ ਯਾਨੀ ਹੁਣ ਜਿਨਨੇ ਆਮ ਆਦਮੀ ਪਾਰਟੀ ਦੇ ਲੀਡਰ ਇਹਨੂੰ ਬਚਾ ਕਰਨਗੇ ਦੂਸਰੀ ਸਿਆਸੀ ਉਹ ਯਾਰ ਬਚਨ ਮੇਰੀ ਗੱਲ ਸਮਝੋ ਤੁਸੀਂ ਇਹ ਨਹੀਂ ਪਤਾ ਫਿਰ ਕੋਈ ਗੱਲ ਇਹੋ ਜਿਹੀ ਤੁਸੀਂ ਤੁਸੀਂ ਗੱਲ ਨੂੰ ਸਮਝੋ 1 ਮਿੰਟ ਯਾਰ ਜੇ ਕਿਤੇ ਕਿਸੇ ਸਿਆਸੀ ਪ੍ਰੋਗਰਾਮ ਤੇ ਚਲੋ ਅੱਡ ਗੱਲ ਹੈ ਹਮ ਉੱਥੇ ਤਾਂ ਕਿਹਨੇ ਇਕੱਠੇ ਹੋਣਾ ਹੁੰਦਾ ਜੇ ਕਿਸੇ ਧਾਰਮਿਕ ਸਮਾਜਿਕ ਪ੍ਰੋਗਰਾਮ ਤੇ ਇਕੱਠੇ ਹੋ ਜਾਂਦੇ ਆ ਤੇ ਤੇ ਉਹਦੇ ਵਿੱਚ ਉਹਦਾ ਤੁਸੀਂ ਰਾਜ ਬਾਅਦ ਚ ਸਿਆਸੀਕਰਨ ਕਰੋ ਛੋਟੀ ਗੱਲ ਮੇਰੀ ਇਸ ਤੋਂ ਹਲਕੀ ਔਰ ਘੱਟੀਆਂ ਗੱਲ ਕੀ ਹੋਊਗੀ ਮੈਂ ਮੈਂ ਵਿਕਰਮਜੀਤ ਸਿੰਘ ਮਜੀਠੀਆ ਤੋਂ ਉਹਨਾਂ ਦੀਆਂ ਗੱਲਾਂ ਸੁਣ ਕੇ ਮੈਨੂੰ ਇਹ ਲੱਗਦਾ ਸੀ ਜਿਹੜਾ ਬੰਦਾ ਇੰਨੇ ਕੌਨਫੀਡੈਂਸ ਨਾਲ ਗੱਲ ਕਰਦਾ ਹੈ ਮਾੜੀ-ਮੋਟੀ ਕੋਈ ਸੱਚਾਈ ਸਿਰ ਪੈਰ ਹੋਊਗਾ ਪਰ ਹਾਂ ਯਾਰ ਬੰਦਾ ਭਰਾ ਮੇਰਾ ਵਿਕਰਮਜੀਤ ਤੁਸੀਂ ਬੰਦੇ ਹਲਕੇ ਨਿਕਲੇ ਠੀਕ ਹੈ ਜੀ ਓਕੇ ਜੀ ਥੈਂਕ ਯੂ ਕੀ ਲੱਗਦਾ ਹੈ ਇਹ ਕੋਈ ਛੋਟਾ ਹੈ ਧਿਆਨਬਾਜੀ ਕਿਉਂ ਕੀਤੀ ਜਾ ਰਹੀ ਹੈ ਤੁਸੀਂ ਲੇਟ ਆਏ ਹੋ ਹਿੰਦੀ ਚ ਕਰ ਲੇਟ ਆਏ ਹੋ ਹੁਣ ਹੁਣ ਜਿਹੜੀ ਗੱਲ ਹੁਣ ਮੈਨੂੰ ਨਾਲ ਸਵਾਲ ਕਰੇ ਹੁਣ ਜਾ ਕੇ ਉਹਨੂੰ ਪੁੱਛਿਓ ਉਹ ਵੀ ਹਿੰਦੀ ਚ ਕਰਨੀ ਆ ਉਹ ਵਸ ਹੋ ਗਈ ਯਾਰ